ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਚੱਪਣ ਕੱਦੂ ਦੀ ਸਬਜ਼ੀ ਬਣਾਉਣ ਲੱਗੇ ਹਾਂ। ਜਿਹੜੇ ਚੱਪਣ ਕੱਦੂ ਦੀ ਸਬਜ਼ੀ ਨੂੰ ਪਸੰਦ ਨਹੀਂ ਕਰਦੇ, ਉਹ ਵੀ ਕੌਲੀਆਂ ਭਰ ਭਰ ਕੇ ਖਾਣਗੇ। ਇੰਨੀ ਇਹ ਸਬਜ਼ੀ ਮਜ਼ੇਦਾਰ, ਰਸੀਲੀ ਤੇ ਸਵਾਦ ਬਣ ਕੇ ਤਿਆਰ ਹੁੰਦੀ ਹੈ। ਵੀਡੀਓ ਨੂੰ ਤੁਸੀਂ ਐਂਡ ਤੱਕ ਪੂਰਾ ਜ਼ਰੂਰ ਵੇਖਿਆ ਜੇ ਤੇ ਬਣਾਉਣਾ ਸ਼ੁਰੂ ਕਰਦੇ ਹਾਂ। ਇੱਥੇ ਮੈਂ ਚੱਪਣ ਕੱਦੂ ਲੈਣੇ ਅੱਧਾ ਕਿਲੋ ਤੇ ਇਹ ਗਰਮੀਆਂ ਦੀ ਸ਼ੁਰੂ ਦੇ ਵਿੱਚ ਹੀ ਸਬਜ਼ੀ ਆਉਂਦੀ ਹੈ ਤੇ ਬਹੁਤ ਹੀ ਕੂਲੇ ਹੁੰਦੇ ਤੇ ਬਹੁਤ ਹੀ ਸਬਜ਼ੀ ਵੀ ਸਵਾਦ ਬਣਦੀ ਹੈ। ਤੇ ਜਿਹੜਾ ਡੰਡੀ ਵਾਲਾ ਹਿੱਸਾ ਹੋਏਗਾ, ਇਹ ਆਪਾਂ ਉਤਾਰ ਲਾਂਗੇ ਤੇ ਫੁੱਲ ਵਾਲੇ ਪਾਸੋਂ ਵੀ ਆਪਾਂ ਇਸ ਤਰੀਕੇ ਕੱਟ ਲਾਂਗੇ। ਹੁਣ ਆਪਾਂ ਇਹਨੂੰ ਇਸ ਤਰੀਕੇ ਰਗੜ ਕੇ ਛਿੱਲਾਂਗੇ। ਇਹਨਾਂ ਦਾ ਪਤਲਾ ਜਿਹਾ ਛਿਲਕਾ ਆਪਾਂ ਲਾਹ ਲੈਣਾ। ਸਾਰੇ ਕੱਦੂਆਂ ਨੂੰ ਮੈਂ ਛਿੱਲ ਕੇ ਤੇ ਚੰਗੀ ਤਰ੍ਹਾਂ ਧੋ ਲਿਆ ਤੇ ਇਹਨਾਂ ਨੂੰ ਆਪਾਂ ਹੁਣ ਕੱਟ ਕਰ ਲਾਂਗੇ, ਪੀਸ ਕਰਾਂਗੇ। ਪੀਸ ਮੈਂ ਇੱਥੇ ਜਿਹੜੇ ਕੱਦੂਆਂ ਦੇ ਮੋਟੇ ਹੀ ਕਰਨ ਲੱਗੀ ਹਾਂ ਤੇ ਸਾਰੇ ਨੂੰ ਆਪਾਂ ਇਸੇ ਤਰੀਕੇ ਕੱਟ ਕਰ ਲਾਂਗੇ। ਸਾਰੇ ਕੱਦੂਆਂ ਨੂੰ ਮੈਂ ਕੱਟ ਕੇ ਤਿਆਰ ਕਰ ਲਿਆ। ਇੱਥੇ ਮੈਂ ਤਵਾ ਪਹਿਲੋਂ ਹੀ ਗਰਮ ਹੋਣ ਵਾਸਤੇ ਰੱਖਿਆ ਹੋਇਆ ਸੀ ਤੇ 2 ਚਮਚ ਆਪਾਂ ਸਰ੍ਹੋਂ ਦਾ ਤੇਲ ਇਸ ਦੇ ਵਿੱਚ ਪਾਵਾਂਗੇ। ਤੇਲ ਨੂੰ ਗਰਮ ਹੋਣ ਦਿਆਂਗੇ ਤੇ ਅੱਧਾ ਚਮਚ ਆਪਾਂ ਇਸ ਦੇ ਵਿੱਚ ਜੀਰੇ ਦਾ ਪਾਵਾਂਗੇ। ਜੀਰੇ ਨੂੰ ਆਪਾਂ ਹਲਕਾ ਜਿਹਾ ਭੁੰਨ ਲੈਣਾ ਤੇ ਜਿਹੜਾ ਆਪਾਂ ਕੱਦੂ ਕੱਟ ਕੇ ਰੱਖਿਆ ਸੀ ਚੱਪਣ ਕੱਦੂ, ਇਹ ਹੁਣ ਆਪਾਂ ਇਸ ਤੇਲ ਦੇ ਵਿੱਚ ਪਾ ਲਾਂਗੇ। ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਹਿਲਾਵਾਂਗੇ ਤੇ ਕੁਝ ਦੇਰ ਵਾਸਤੇ ਆਪਾਂ ਇਹਨੂੰ ਤਵੇ ਤੇ ਭੁੰਨਾਂਗੇ ਇਸ ਸਬਜ਼ੀ ਨੂੰ। ਤੇ ਹਿਲਾ ਕੇ ਤੇ ਇਹਨੂੰ ਆਪਾਂ ਹੁਣ ਢੱਕ ਕੇ 2 ਤੋਂ 3 ਮਿੰਟ ਵਾਸਤੇ ਰੱਖਾਂਗੇ ਤੇ ਗੈਸ ਫਲੇਮ ਆਪਾਂ ਇੱਥੇ ਲੋ ਤੋਂ ਮੀਡੀਅਮ ਹੀ ਰੱਖਣੀ ਹੈ। ਇੱਕ ਆਪਾਂ ਕੌਲੀ ਲਵਾਂਗੇ, ਇਸ ਦੇ ਵਿੱਚ ਪਾਵਾਂਗੇ ਅੱਧਾ ਚਮਚ ਲਾਲ ਮਿਰਚ ਦਾ, 1 ਚਮਚ ਧਨੀਆ ਮਸਾਲੇ ਦਾ ਤੇ ਪੌਣਾ ਚਮਚ ਆਪਾਂ ਇਸ ਦੇ ਵਿੱਚ ਨਮਕ ਦਾ ਪਾਉਣ ਲੱਗੇ ਹਾਂ। ਨਮਕ ਆਪਾਂ ਇਸ ਦੇ ਵਿੱਚ ਸਵਾਦ ਅਨੁਸਾਰ ਹੀ ਪਾਉਣਾ ਹੈ। ਅੱਧਾ ਚਮਚ ਹਲਦੀ ਦਾ ਤੇ ਅੱਧਾ ਚਮਚ ਇੱਥੇ ਮੈਂ ਕੁੱਟੀ ਹੋਈ ਦਰਦਰੀ ਕਾਲੀ ਮਿਰਚ ਲਈ ਏ। ਕਾਲੀ ਮਿਰਚ ਦਾ ਜਿਹੜਾ ਸਵਾਦ ਹੈ, ਟੇਸਟ ਬਹੁਤ ਹੀ ਵਧੀਆ ਆਉਂਦਾ ਹੈ। ਤੇ ਇੱਕ ਵੱਡੀ ਇਲਾਚੀ ਲਈ ਸੀ, ਉਸ ਨੂੰ ਮੈਂ ਅੱਧਾ ਕੁੱਟ ਕੇ ਵਿੱਚ ਪਾਇਆ ਤੇ ਅੱਧਾ ਚਮਚ ਜੀਰੇ ਦਾ ਤੇ ਥੋੜ੍ਹੀ ਜਿਹੀ ਆਪਾਂ ਇਸ ਦੇ ਵਿੱਚ ਕਸਤੂਰੀ ਮੇਥੀ ਪਾਉਣ ਲੱਗੇ ਹਾਂ ਤੇ ਇਹਨਾਂ ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਵੱਡੀ ਇਲਾਚੀ, ਜੀਰਾ ਤੇ ਕਾਲੀ ਮਿਰਚ ਦਾ ਜਿਹੜਾ ਟੇਸਟ ਹੈ, ਫਲੇਵਰ ਹੈ, ਬਹੁਤ ਹੀ ਵਧੀਆ ਇਸ ਸਬਜ਼ੀ ਦੇ ਵਿੱਚ ਆਉਂਦਾ। ਇਹ ਤਾਂ ਜਿੰਨਾ ਮਰਜ਼ੀ ਤੁਸੀਂ ਵੱਧ ਮਾਤਰਾ ਦੇ ਵਿੱਚ ਪਾ ਸਕਦੇ ਹੋ। ਤੇ ਇਸ ਦੇ ਵਿੱਚ ਆਪਾਂ ਅੱਧਾ ਕੱਪ ਪਾਣੀ ਦਾ ਪਾ ਲਾਂਗੇ ਇਸ ਮਸਾਲੇ ਦੇ ਵਿੱਚ ਤੇ ਇਹਨੂੰ ਘੋਲ ਲਾਂਗੇ। ਇਹ ਜਿਹੜਾ ਮਸਾਲਾ ਹੈ, ਥੋੜ੍ਹੀ ਦੇਰ ਬਾਅਦ ਸਾਰਾ ਫੁੱਲ ਜਾਏਗਾ ਤੇ ਇਸ ਤਰ੍ਹਾਂ ਕਰਨ ਨਾਲ ਇਹ ਜਿਹੜੇ ਮਸਾਲੇ ਆ ਸੜਦੇ ਨਹੀਂ ਤੇ ਇਹਨਾਂ ਦਾ ਜਿਹੜਾ ਸਵਾਦ ਹੈ ਵਧੀਆ ਰਹਿੰਦਾ। 7 ਤੋਂ 8 ਮਿੰਟ ਹੋ ਗਏ ਨੇ ਸਬਜ਼ੀ ਨੂੰ ਪਕਾਉਂਦਿਆਂ ਹੋਇਆਂ ਨੂੰ ਤੇ ਵਿੱਚੋਂ ਮੈਂ 2 ਤੋਂ 3 ਵਾਰ ਹਿਲਾ ਲਿਆ ਸੀ ਇਸ ਨੂੰ ਤੇ ਜਿਹੜਾ ਕੱਦੂ ਦਾ ਰੰਗ ਹੁਣ ਬਦਲ ਗਿਆ ਤੇ ਵਧੀਆ ਭੁੱਜ ਕੇ ਤਿਆਰ ਹੋ ਗਿਆ। ਤੇ ਇੱਥੇ ਹੁਣ ਗੈਸ ਆਪਾਂ ਕਰ ਦਿਆਂਗੇ ਬੰਦ ਤੇ ਇਹਨੂੰ ਤਵੇ ਦੇ ਉੱਪਰ ਹੀ ਆਪਾਂ ਇਸੇ ਤਰੀਕੇ ਪਿਆ ਰਹਿਣ ਦਿਆਂਗੇ ਤੇ ਇਹਨੂੰ ਢੱਕ ਦਿਆਂਗੇ। ਤੇ ਤਵੇ ਦੀ ਜਿਹੜੀ ਗਰਮੈਸ਼ ਹੋਏਗੀ, ਸੇਕ ਹੋਏਗਾ, ਉਸ ਦੇ ਨਾਲ ਜਿਹੜਾ ਕੱਦੂ ਆਪਣਾ ਹੋਰ ਵੀ ਵਧੀਆ ਭੁੰਨ ਕੇ ਤਿਆਰ ਹੋ ਜਾਏਗਾ।
ਇੱਕ ਆਪਾਂ ਕੜਾਈ ਲਈਏ, ਇਸ ਦੇ ਵਿੱਚ ਪਾਵਾਂਗੇ ਵੱਡੇ 4 ਚਮਚ ਸਰ੍ਹੋਂ ਦਾ ਤੇਲ। ਤੇਲ ਗਰਮ ਹੋ ਗਿਆ ਤੇ ਇਸ ਦੇ ਵਿੱਚ ਪਾਵਾਂਗੇ ਕੁੱਟਿਆ ਲਸਣ ਅਦਰਕ ਦਾ ਪੇਸਟ, 2 ਚਮਚ ਦੇ ਕਰੀਬ ਇਹ ਹੈਗਾ ਹੈ। ਤੇ ਇਹਨੂੰ ਆਪਾਂ ਭੁੰਨ ਲਾਂਗੇ ਤੇਲ ਦੇ ਵਿੱਚ। ਤੇ ਕੁੱਟੇ ਹੋਏ ਲਸਣ ਅਦਰਕ ਦਾ ਜਿਹੜਾ ਸਵਾਦ ਹੈ ਬਹੁਤ ਹੀ ਵਧੀਆ ਆਉਂਦਾ। ਅੱਧਾ ਇੰਚ ਅਦਰਕ ਦਾ ਟੁਕੜਾ ਸੀ ਤੇ 7-8 ਲਸਣ ਦੀਆਂ ਕਲੀਆਂ ਸੀ। ਤੇ ਜਿਹੜੇ ਆਪਣਾ ਲਸਣ ਅਦਰਕ ਵਧੀਆ ਭੁੱਜ ਗਿਆ, ਇਸ ਦੇ ਵਿੱਚ ਆਪਾਂ ਪਾਵਾਂਗੇ ਇੱਕ ਮੀਡੀਅਮ ਸਾਈਜ਼ ਦਾ ਪਿਆਜ਼ ਬਰੀਕ ਕੱਟਿਆ ਹੋਇਆ। ਪਿਆਜ਼ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਭੁੰਨ ਲਾਂਗੇ ਜਦ ਤੱਕ ਇਸ ਦਾ ਰੰਗ ਨਹੀਂ ਬਦਲ ਜਾਂਦਾ। ਇਸ ਨੂੰ ਆਪਾਂ ਗੋਲਡਨ ਹੋਣ ਤੱਕ ਭੁੰਨਾਂਗੇ ਪਿਆਜ਼ ਨੂੰ। ਪਿਆਜ਼ ਦਾ ਜਿਹੜਾ ਕੱਚਾ ਟੇਸਟ ਖਤਮ ਕਰਨਾ ਬੜਾ ਜ਼ਰੂਰੀ ਹੁੰਦਾ ਹੈ ਤੇ ਫਿਰ ਹੀ ਜਿਹੜੀ ਸਬਜ਼ੀ ਹੈ ਸਵਾਦ ਬਣ ਕੇ ਤਿਆਰ ਹੁੰਦੀ ਹੈ। ਤੇ ਜਿਹੜਾ ਆਪਣਾ ਪਿਆਜ਼ ਸੀ ਵਧੀਆ ਭੁੱਜ ਗਿਆ ਤੇ ਇਸ ਦੇ ਵਿੱਚ ਪਾਵਾਂਗੇ ਆਪਾਂ ਇੱਕ ਟਮਾਟਰ ਬਰੀਕ ਕੱਟਿਆ ਹੋਇਆ। ਦੋ ਇੱਥੇ ਮੈਂ ਹਰੀਆਂ ਮਿਰਚਾਂ ਲਈਆਂ ਨੇ, ਇਹਨਾਂ ਨੂੰ ਬਰੀਕ ਦੇ ਵਿੱਚ ਕੱਟ ਲਿਆ। ਤੇ ਕੱਦੂ ਦੀ ਸਬਜ਼ੀ ਦੇ ਵਿੱਚ ਹਰੀ ਮਿਰਚ ਦਾ ਜਿਹੜਾ ਸਵਾਦ ਹੈ, ਟੇਸਟ ਬਹੁਤ ਹੀ ਵਧੀਆ ਆਉਂਦਾ ਹੈ। ਤੇ ਟਮਾਟਰ ਨੂੰ ਆਪਾਂ ਹੁਣ ਓਨਾ ਟਾਈਮ ਤੱਕ ਭੁੰਨਣਾ ਜਦ ਤੱਕ ਇਹ ਪੂਰਾ ਟਮਾਟਰ ਆਪਣਾ ਵਿੱਚ ਗਲ ਨਹੀਂ ਜਾਂਦਾ। ਜਦ ਢਲ ਜਾਏਗਾ ਫਿਰ ਆਪਣੀ ਜਿਹੜਾ ਤੜਕੇ ਵਧੀਆ ਭੁੱਜ ਕੇ ਤਿਆਰ ਹੋ ਜਾਣਗੇ ਸਾਰੇ। ਤੇ ਇਹਨੂੰ ਆਪਾਂ ਹੁਣ ਢੱਕ ਕੇ ਪਕਾਵਾਂਗੇ। ਟਮਾਟਰ ਵਧੀਆ ਪੱਕ ਗਿਆ ਤੇ ਗਲ ਗਿਆ ਤੇ ਹੁਣ ਆਪਾਂ ਇਸ ਨੂੰ ਇੰਨਾ ਹੀ ਪਕਾਵਾਂਗੇ, ਇਸ ਤੋਂ ਬਾਅਦ ਨਹੀਂ ਜੇ ਪਕਾਣਾ। ਤੇ ਜਿਹੜਾ ਆਪਾਂ ਮਸਾਲਾ ਪਾਣੀ ਦੇ ਵਿੱਚ ਘੋਲ ਕੇ ਰੱਖਿਆ ਹੋਇਆ ਸੀ ਉਹ ਹੁਣ ਆਪਾਂ ਇਹਨਾਂ ਤੜਕਿਆਂ ਦੇ ਵਿੱਚ ਪਾ ਲਾਂਗੇ। ਤੇ ਇਹਨਾਂ ਦੀ ਹੁਣ ਜਿਹੜੀ ਭੁਨਾਈ ਆਪਾਂ ਚੰਗੀ ਤਰ੍ਹਾਂ ਕਰਨੀ ਜਦ ਤੱਕ ਜਿਹੜੇ ਮਸਾਲੇ ਆ ਆਪਣਾ ਤੇਲ ਨਹੀਂ ਛੱਡ ਜਾਂਦੇ। ਤੇ ਆਪਾਂ 2 ਚਮਚ ਦੇ ਕਰੀਬ ਪਾਣੀ ਇਸ ਦੇ ਵਿੱਚ ਹੋਰ ਪਾ ਲਾਂਗੇ। ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਆਪਾਂ ਇਹਨੂੰ ਢੱਕ ਕੇ ਪਕਾਉਣਾ ਜਦ ਤੱਕ ਇਸ ਦੇ ਉੱਪਰ ਤੇਲ ਨਹੀਂ ਆ ਜਾਂਦਾ। ਵਿੱਚੋਂ ਆਪਾਂ ਇਸ ਨੂੰ ਹਿਲਾਉਂਦੇ ਰਵਾਂਗੇ। ਤੇ ਜਿਹੜੇ ਮਸਾਲਿਆਂ ਨੇ ਆਪਣਾ ਤੇਲ ਛੱਡ ਦਿੱਤਾ ਤੇ ਬਹੁਤ ਵਧੀਆ ਇਸ ਦੇ ਵਿੱਚੋਂ ਖੁਸ਼ਬੂ ਆਉਣਾ ਸ਼ੁਰੂ ਹੋ ਗਈ ਹੈ। ਤੇ ਜਿਹੜਾ ਆਪਾਂ ਕੱਦੂ ਨੂੰ ਭੁੰਨ ਕੇ ਰੱਖਿਆ ਸੀ ਇਹ ਪਾ ਲਾਂਗੇ ਇਸ ਦੇ ਵਿੱਚ। ਤੇ ਚੰਗੀ ਤਰ੍ਹਾਂ ਮਿਲਾ ਕੇ ਤੇ ਮਿਕਸ ਕਰਕੇ ਤੇ ਇਹਨੂੰ ਆਪਾਂ 2 ਤੋਂ 3 ਮਿੰਟ ਵਾਸਤੇ ਢੱਕ ਕੇ ਪਕਾਵਾਂਗੇ। ਗੈਸ ਫਲੇਮ ਆਪਾਂ ਇੱਥੇ ਲੋ ਹੀ ਰੱਖਾਂਗੇ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ, ਮੇਰੇ ਚੈਨਲ Punjab love's kitchen ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਤੁਸੀਂ ਲਾਈਕ ਜ਼ਰੂਰ ਕਰਿਆ ਕਰੋ। ਤੁਹਾਡੇ ਇੱਕ ਲਾਈਕ ਕਰਨ ਨਾਲ ਸਾਡਾ ਹੌਸਲਾ ਵੱਧਦਾ ਹੈ। ਤੇ ਇੱਥੇ ਆਪਾਂ ਅੱਧੀ ਕੌਲੀ ਪਾਣੀ ਦੀ ਲਈਏ, ਪਾਣੀ ਇੱਥੇ ਆਪਾਂ ਗਰਮ ਹੀ ਇਸ ਦੇ ਵਿੱਚ ਪਾਵਾਂਗੇ। ਤੇ ਹੁਣ ਆਪਾਂ ਨੂੰ ਜਿੰਨੀ ਗਰੇਵੀ ਚਾਹੀਦੀ ਆਪਾਂ ਉਸ ਹਿਸਾਬ ਨਾਲ ਪਾਣੀ ਇਸ ਦੇ ਵਿੱਚ ਪਾ ਲਾਂਗੇ। ਤੇ ਆਪਾਂ ਪੂਰੀ ਅੱਧੀ ਕੌਲੀ ਇਸ ਦੇ ਵਿੱਚ ਪਾਣੀ ਦੀ ਪਾਉਣ ਲੱਗੇ ਹਾਂ, ਥੋੜ੍ਹਾ ਜਿਹਾ ਬਚਾਇਆ ਸੀ ਉਹ ਵੀ ਵਿੱਚ ਪਾ ਲਾਂਗੇ। ਤੇ ਇੱਥੇ ਹੁਣ ਆਪਾਂ ਇੱਕ ਵਾਰ ਗੈਸ ਥੋੜ੍ਹੀ ਤੇਜ਼ ਕਰ ਲਾਂਗੇ ਤੇ 5 ਤੋਂ 7 ਮਿੰਟ ਵਾਸਤੇ ਆਪਾਂ ਇਸ ਨੂੰ ਇਸੇ ਤਰ੍ਹਾਂ ਹੁਣ ਪੱਕਣ ਦਿਆਂਗੇ, ਢੱਕ ਕੇ ਪਕਾਵਾਂਗੇ ਇਸ ਸਬਜ਼ੀ ਨੂੰ।
5 ਤੋਂ 7 ਮਿੰਟ ਹੋ ਗਏ ਨੇ ਸਬਜ਼ੀ ਨੂੰ ਪਕਾਉਂਦਿਆਂ ਹੋਇਆਂ ਨੂੰ ਤੇ ਜਿਹੜਾ ਕੱਦੂ ਆਪਣਾ ਵਧੀਆ ਪੱਕ ਕੇ ਤਿਆਰ ਹੋ ਗਿਆ ਤੇ ਨਰਮ ਹੋ ਗਿਆ ਹੈ। ਗਰੇਵੀ ਆਪਾਂ ਇੰਨੀ ਹੀ ਰੱਖਾਂਗੇ ਤੇ ਜੇਕਰ ਗਾੜ੍ਹੀ ਹੋ ਜਾਏ ਤਾਂ ਥੋੜ੍ਹਾ ਜਿਹਾ ਆਪਾਂ ਪਾਣੀ ਇੱਥੇ ਹੋਰ ਪਾ ਸਕਨੇ ਹਾਂ, ਕਿਉਂਕਿ ਠੰਡਾ ਹੋਣ ਤੋਂ ਬਾਅਦ ਕੁਛ ਦੇਰ ਬਾਅਦ ਇਹ ਸਬਜ਼ੀ ਹੋਰ ਵੀ ਗਾੜ੍ਹੀ ਹੋ ਜਾਂਦੀ ਹੈ। ਥੋੜ੍ਹੀ ਜਿਹੀ ਗਰੇਵੀ ਤੁਸੀਂ ਪਹਿਲੋਂ ਹੀ ਪਤਲੀ ਰੱਖ ਲਿਓ। ਤੇ ਇਹ ਆਪਾਂ ਪੀਸ ਚੈੱਕ ਕਰ ਲਾਂਗੇ ਤੇ ਜਿਹੜੇ ਪੀਸ ਆ ਪੂਰੇ ਕੱਦੂ ਦੇ ਨਰਮ ਹੋ ਗਏ ਨੇ ਤੇ ਸਬਜ਼ੀ ਆਪਣੀ ਵਧੀਆ ਪੱਕ ਕੇ ਤਿਆਰ ਹੋ ਗਈ ਹੈ। ਤੇ ਇਸ ਦੇ ਸਵਾਦ ਨੂੰ ਵਧਾਉਣ ਵਾਸਤੇ ਆਪਾਂ ਪਾਵਾਂਗੇ 2 ਚਮਚ ਮੱਖਣ ਦੇ ਇਸ ਦੇ ਵਿੱਚ। ਤੁਸੀਂ ਦੇਸੀ ਘਿਓ ਵੀ ਪਾ ਸਕਦੇ ਹੋ ਤੇ ਥੋੜ੍ਹਾ ਜਿਹਾ ਧਨੀਆ ਪਾ ਲਾਂਗੇ। ਜੇਕਰ ਤੁਹਾਨੂੰ ਸਬਜ਼ੀ ਪੂਰੀ ਢਲੀ ਹੋਈ ਪਸੰਦ ਏ ਤੇ ਫਿਰ ਜਿਹੜੇ ਕੱਦੂ ਦੇ ਪੀਸ ਆ ਤੁਸੀਂ ਛੋਟੇ ਕਰ ਲੈਣੇ ਆ ਤੇ ਪੂਰੇ ਜਿਹੜੇ ਪੀਸ ਵਿੱਚ ਢਲ ਜਾਣਗੇ ਤੇ ਸਬਜ਼ੀ ਜਿਹੜੀ ਬਹੁਤ ਹੀ ਗਾੜ੍ਹੀ ਗਰੇਵੀ ਵਾਲੀ ਬਣ ਕੇ ਤਿਆਰ ਹੋਏਗੀ। ਤੇ ਇਹ ਸਬਜ਼ੀ ਨੂੰ ਹੁਣ ਆਪਾਂ ਢੱਕ ਕੇ 5 ਤੋਂ 10 ਮਿੰਟ ਵਾਸਤੇ ਰੱਖਾਂਗੇ ਇਸ ਤਰ੍ਹਾਂ ਹੀ। ਚੱਪਣ ਕੱਦੂ ਦੀ ਸਬਜ਼ੀ ਆਪਣੀ ਬਣ ਕੇ ਤਿਆਰ ਹੋ ਗਈ, ਬਹੁਤ ਹੀ ਟੇਸਟੀ ਤੇ ਸਵਾਦ। ਤੇ ਇਹ ਕੱਦੂ ਦੀ ਸਬਜ਼ੀ ਬਣਾਉਣ ਦੀ ਰੈਸਪੀ ਜੇਕਰ ਤੁਹਾਨੂੰ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੋਵੇ, ਮੇਰੇ ਚੈਨਲ Punjab love's kitchen ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਇਓ ਤੇ ਮੈਨੂੰ ਕਮੈਂਟ ਕਰਕੇ ਜਰੂਰ ਦੱਸਿਆ ਜੇ ਕਿ ਤੁਹਾਨੂੰ ਇਹ ਸਬਜ਼ੀ ਬਣਾਉਣ ਦੀ ਰੈਸਪੀ ਮੇਰੀ ਕਿਸ ਤਰ੍ਹਾਂ ਲੱਗੀ। ਮਿਲਦੇ ਹਾਂ ਫਿਰ ਇੱਕ ਨਵੀਂ ਰੈਸਪੀ ਦੇ ਨਾਲ। ਧੰਨਵਾਦ।